ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ hosla te ilaaj channel ਤੇ। ਜੇ ਤੁਹਾਡੇ ਵੀ ਚਿਹਰੇ ਤੇ ਬਹੁਤ ਸਾਰੇ ਪਿੰਪਲ, ਡਾਰਕ ਸਰਕਲ ਤੇ ਬਲੈਕ ਹੈਡਸ ਹੋ ਗਏ ਹਨ, ਤਾਂ ਫਿਕਰ ਨਾ ਕਰੋ, ਤੁਸੀਂ ਸਹੀ ਵੀਡੀਓ ਤੇ ਆਏ ਹੋ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ 20 ਅਸਰਦਾਰ ਨੁਸਖੇ ਜੋ ਤੁਹਾਡੀ ਸਕਿਨ ਨੂੰ ਚਮਕਦਾਰ ਬਣਾ ਦੇਣਗੇ। ਚਲੋ ਦੇਰੀ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਤੋਂ ਰਿਕੁਐਸਟ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਚਲੋ, ਨੁਸਖਾ ਨੰਬਰ 1, ਹਲਦੀ ਦਹੀਂ ਦਾ ਪੈਕ ਚਿਹਰੇ ਤੇ ਲਗਾਓ ਗਲੋ ਲਈ। ਨੰਬਰ 2, ਟਮਾਟਰ ਰਗੜੋ ਸਨ ਟੈਨ ਲਈ। ਹਲਦੀ, ਦੁੱਧ, ਚੰਦਨ ਪਿੰਪਲ ਤੇ ਗਲੋ ਲਈ। ਟਮਾਟਰ ਦਾ ਰਸ, ਨਿੰਬੂ ਤੇ ਨਿੰਬੂ ਚਿਹਰੇ ਦੀ ਡਾਰਕ ਸਰਕਲ ਲਈ। ਮੁਲਤਾਨੀ ਮਿੱਟੀ ਤੇ ਗੁਲਾਬ ਜਲ ਸਕਿਨ ਨੂੰ ਸੌਫਟ ਕਰਨ ਲਈ। ਐਲੋਵੇਰਾ ਜੈਲ, ਝੰਡੂ ਬਾਮ ਛੋਟੇ-ਛੋਟੇ ਪਿੰਪਲਸ ਲਈ। ਬੇਸਨ, ਦੁੱਧ, ਹਲਦੀ ਡੈਡ ਸਕਿਨ ਹਟਾ ਕੇ ਚਮਕਾਉਣ ਲਈ। ਟਮਾਟਰ ਦਾ ਰਸ ਤੇ ਨਿੰਬੂ ਸਨ ਟੈਨ ਹਟਾਉਣ ਲਈ। ਨੰਬਰ 7, ਗੁਲਾਬ ਜਲ, ਗਲੈਸਲਿਨ ਰਾਤ ਨੂੰ ਲਗਾਓ, ਨਾਲ ਸਕਿਨ ਸੌਫਟ ਤੇ ਹਾਈਡਰੇਟਡ। ਨੰਬਰ 8, ਐਲੋਵੇਰਾ ਤੇ ਚੰਦਨ ਪਾਊਡਰ ਚਮਕਦਾਰ ਤੇ ਐਕਨੇ ਫ੍ਰੀ ਤਵਚਾ। ਕੱਚਾ ਦੁੱਧ ਤੇ ਕਪੂਰ ਚਿੱਟੀ ਸਕਿਨ ਲਈ। ਬਦਾਮ ਦਾ ਤੇਲ ਤੇ ਸ਼ਹਿਦ ਗਲੋਇੰਗ ਸਕਿਨ ਲਈ। ਮੁਲਤਾਨੀ ਮਿੱਟੀ ਤੇ ਗੁਲਾਬ ਜਲ ਆਇਲ ਕੰਟਰੋਲ ਤੇ ਬਲੈਕ ਹੈਡਸ ਖਤਮ। ਖੀਰੇ ਦਾ ਰਸ ਤੇ ਨਿੰਬੂ ਸਨਬਰਨ ਤੇ ਸਨ ਟੈਨਿੰਗ ਲਈ। ਬੇਕਿੰਗ ਸੋਡਾ ਤੇ ਪਾਣੀ ਬਲੈਕ ਹੈਡ, ਵਾਈਟ ਹੈਡ ਹਟਾਉਣ ਲਈ। ਕੋਕੋਆ ਪਾਊਡਰ ਤੇ ਦਹੀਂ ਇੰਸਟੈਂਟ ਗਲੋ ਲਈ। ਐਲੋਵੇਰਾ ਤੇ ਨਿੰਬੂ ਰਸ ਸਕਾਰ ਰਿਮੂਵ ਕਰਨ ਲਈ। ਚੌਲਾਂ ਦਾ ਪਾਣੀ ਸਕਿਨ ਗਲੋ ਕਰਾਉਣ ਲਈ। ਮਿੱਠਾ ਸੋਡਾ ਤੇ ਨਿੰਬੂ ਡੈਡ ਸਕਿਨ ਹਟਾਉਣ ਲਈ। ਅਖਰੋਟ ਪਾਊਡਰ ਤੇ ਸ਼ਹਿਦ ਹੋਮਮੇਡ ਸਕਰਬ।
ਕੇਲਾ ਤੇ ਦੁੱਧ ਡਰਾਈ ਸਕਿਨ ਲਈ ਬੈਸਟ। ਚੰਦਨ, ਆਂਵਲਾ ਤੇ ਟਰਮਰਿਕ ਗਲੋਇੰਗ ਸਕਿਨ ਲਈ। ਦੁੱਧ, ਹਲਦੀ ਗਲੋਇੰਗ ਸਕਿਨ ਲਈ। ਐਲੋਵੇਰਾ ਤੇ ਹਲਦੀ ਪਿੰਪਲਸ ਦੂਰ ਕਰਨ ਲਈ। ਹੁਣ ਸਮਾਂ ਆ ਗਿਆ ਹੈ ਇੱਕ ਰਾਮਬਾਣ ਨੁਸਖੇ ਦਾ। ਇੰਤਜ਼ਾਰ। ਸਭ ਤੋਂ ਪਹਿਲਾਂ ਸਾਨੂੰ 1 ਚਮਚ ਬੇਸਨ, 1 ਚੁਟਕੀ ਹਲਦੀ, 1 ਚਮਚ ਦਹੀਂ, 1 ਚਮਚ ਰੋਜ਼ ਵਾਟਰ ਤੇ 3-4 ਬੂੰਦਾਂ ਬਦਾਮ ਦੀਆਂ। ਬਦਾਮ, ਇਹਨਾਂ ਸਾਰਿਆਂ ਨੂੰ ਤੁਸੀਂ ਪੇਸਟ ਬਣਾ ਲੈਣਾ ਹੈ ਤੇ ਬਾਅਦ ਚੋਂ ਇਸ ਤੁਸੀਂ ਆਪਣੇ ਚਿਹਰੇ ਤੇ ਲਗਾਇਓ ਤੇ ਆਪਣੀ ਅੱਖਾਂ ਦੇ ਨੇੜੇ ਨਹੀਂ, ਤੇ ਇਸ ਨੂੰ ਰਾਤ ਰਾਤ ਨੂੰ ਲਗਾਓ ਤੇ ਨਾਰਮਲ ਵਾਟਰ ਨਾਲ ਆਪਣਾ ਮੂੰਹ ਧੋ ਲਵੋ। ਇਸ ਦੇ ਫਾਇਦੇ ਹੀ ਫਾਇਦੇ ਹਨ, ਫਾਇਦੇ ਹੀ ਫਾਇਦੇ ਹਨ, ਜਿਵੇਂ ਕਿ ਸਕਿਨ ਗਲੋ, ਪਿੰਪਲਸ ਤੋਂ ਰਾਹਤ, ਪਿੰਪਲਸ ਖਤਮ, ਬਲੈਕ ਹੈਡ, ਵਾਈਟ ਹੈਡਸ ਖਤਮ, ਡਾਰਕ ਸਰਕਲ ਖਤਮ। ਇਸ ਨਾਲ ਅਸੀਂ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਭ ਤੋਂ ਵਧੀਆ ਨੁਸਖਾ ਕਿਹੜਾ ਲੱਗਾ। ਤੁਸੀਂ ਅੱਜ ਕਿਹੜਾ ਨੁਸਖਾ ਅਜਮਾਉਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਸਾਕ ਸੰਬੰਧੀਆਂ ਨੂੰ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਤਾਂ ਕਿ ਉਹ ਵੀ ਸਾਡੀ ਵੀਡੀਓ ਨੂੰ ਲਾਈਕ ਕਰ ਸਕਣ। ਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ, ਸਾਡੇ 23 ਸਾਡੇ ਸਬਸਕ੍ਰਾਈਬਰ ਹੋ ਚੁੱਕੇ ਹਨ, ਕਿਤੇ ਸਭ ਤੁਹਾਡੀ ਸਪੋਰਟ ਨਾਲ ਵੀ ਹੋ ਰਿਹਾ ਹੈ। ਇਸ ਤਰ੍ਹਾਂ ਹੀ ਸਾਨੂੰ ਸਪੋਰਟ ਕਰੀ ਜਾਓ, ਇੱਕ ਨਾ ਇੱਕ ਦਿਨ ਅਸੀਂ ਜ਼ਰੂਰ ਆਪਣੇ ਮੁਕਾਮ ਤੇ ਪਹੁੰਚਾਂਗੇ। Thank you for support us and always help with us. We will upload a new videos for you, for your health and your mindset. Please subscribe our channel, like, share and comment, and thank you.